Waheguru ji. Satnam Sri Waheguru. ਰਾਖ ਪਿਤਾ ਪ੍ਰਭ ਮੇਰੇ, ਮੋਇ ਨਿਰਗੁਣ ਸਭ ਗੁਣ ਤੇਰੇ। ਪੰਚ ਬਿਖਾਦੀਏ ਗਰੀਬਾ, ਰਾਖੋ ਰਾਖਣ ਹਾਰੇ। ਖੇਤ ਅਰਬੋ ਸੰਤਾਵੈ, ਆਇਓ ਸ਼ਰਨ ਤੁਹਾਰੇ। ਕਰ ਕਰ ਹਾਰੇ ਅਨਕ ਵਾ ਪੰਥੀ, ਛੁਡੈ ਕਤਹੁ ਨਾਹੀ। ਏਕ ਵਾਸਨ ਤਾਕੀ ਓਟਾ ਸਾਧ ਸੰਗ ਮਿਟ ਜਾਹੀ। ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ। ਸੰਤੀ ਮੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਜੀਤ ਲੈ ਓਏ ਮਹਾ ਬਿਖਾਦੇ, ਸਹਿ ਸੁਹੇਲੀ ਬਾਣੀ। ਕਹੋ ਨਾਨਕ ਮਨ ਭਇਆ ਪਰਗਾਸਾ, ਪਾਇਆ ਪਾ ਨਿਰਵਾਣੀ। ਰਾਖ ਪਿਤਾ ਪ੍ਰਭ ਮੇਰੇ ਜੀ, ਮੋਇ ਨਿਰਗੁਣ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਮੋਇ ਨਿਰਗੁਣ ਸਭ ਗੁਣ ਤੇਰੇ।
ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ।
ਰਾਖ ਪਿਤਾ ਪ੍ਰਭ ਮੇਰੇ ਜੀ, ਮੋਇ ਨਿਰਗੁਣ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਮੋਇ ਨਿਰਗੁਣ ਸਭ ਗੁਣ ਤੇਰੇ।
ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ,
ਨਿਰਗੁਣ ਸਭ ਗੁਣ ਤੇਰੇ ਜੀ, ਮੋਇ ਨਿਰਗੁਣ ਸਭ ਗੁਣ ਤੇਰੇ। ਨਿਰਗੁਣ ਸਭ ਗੁਣ ਤੇਰੇ ਜੀ, ਮੋਇ ਨਿਰਗੁਣ ਸਭ ਗੁਣ ਤੇਰੇ।
ਨਿਰਗੁਣ ਸਭ ਗੁਣ ਤੇਰੇ ਜੀ ਮੈਂ ਨਿਰਗੁਣ ਸਭ ਗੁਣ ਤੇਰੇ। ਨਿਰਗੁਣ ਸਭ ਗੁਣ ਤੇਰੇ ਜੀ ਮੈਂ ਨਿਰਗੁਣ ਸਭ ਗੁਣ ਤੇਰੇ।
ਨਿਰਗੁਣ ਸਭ ਗੁਣ ਤੇਰੇ, ਨਿਰਗੁਣ ਸਭ ਗੁਣ ਤੇਰੇ, ਨਿਰਗੁਣ ਸਭ ਗੁਣ ਤੇਰੇ ਜੀ ਮੋਇ ਨਿਰਗੁਣ ਸਭ ਗੁਣ ਤੇਰੇ, ਨਿਰਗੁਣ ਸਭ ਗੁਣ ਤੇਰੇ ਜੀ ਮੋਇ ਨਿਰਗੁਣ ਸਭ ਗੁਣ ਤੇਰੇ।
ਨਿਰਗੁਣ ਸਭ ਗੁਣ
ਤੇਰੇ ਜੀ ਮੋਇ ਨਿਰਗੁਣ ਸਭ ਗੁਣ ਤੇਰੇ, ਨਿਰਗੁਣ ਸਭ ਗੁਣ। ਰਾਖ ਪਿਤਾ ਪ੍ਰਭ ਮੇਰੇ ਜੀ ਮੋਇ ਨਿਰਗੁਣ ਸਭ ਗੁਣ, ਰਾਖ ਪਿਤਾ ਪ੍ਰਭ ਮੇਰੇ ਜੀ ਮੋਇ ਨਿਰਗੁਣ ਸਭ ਗੁਣ ਤੇਰੇ।
ਰਾਖ ਪਿਤਾ ਪ੍ਰਭ ਮੇਰੇ ਜੀ ਮੋਇ ਨਿਰਗੁਣ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ ਨਿਰਗੁਣ ਸਭ ਗੁਣ।
ਸੰਤ ਸਹਾਈ ਜੀ ਕੇ ਭਵਜਲ ਤਾਰਨ, ਸਭ ਤੇ ਉਤੇ ਜਾ ਨਾਨਕ ਨਾਮ ਪਿਆਰ। ਪਰਮ ਸਤਿਕਾਰਯੋਗ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਸਾਰੀਆਂ ਸੰਗਤਾਂ ਇਸ ਮਹਾਨ ਪਾਵਨ ਅਤੇ ਪਵਿੱਤਰ ਸਥਾਨ ਦੇ ਉੱਤੇ, ਜਿੱਥੇ ਬ੍ਰਹਮ ਗਿਆਨੀਆਂ ਨੇ, ਗੁਰਮੁਖਾਂ ਨੇ ਬੜਾ ਮਹਾਨ ਤਪ ਕੀਤਾ ਹੈ, ਸੇਵਾ ਤੇ simran ਦੇ ਮਹਾਨ ਕੁੰਭ ਚਲਾਏ, ਉਸ ਮਹਾਨ ਪਵਿੱਤਰ ਸਥਾਨ ਦੇ ਉੱਤੇ ਸ਼ਹਿਨਸ਼ਾਹ ਸਤਿਗੁਰੂ ਧੰਨ ਧੰਨ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਮੌਜੂਦਾ ਮਹਾਂਪੁਰਖਾਂ ਦੀ ਪ੍ਰੇਰਣਾ ਦਾ ਸਦਕਾ ਸਾਧ ਸੰਗਤ ਜੀ ਆਪਾਂ ਸਾਰੀਆਂ ਸੰਗਤਾਂ ਪਹੁੰਚੇ ਹਾਂ, ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਇਹ ਸਾਲਾਨਾ ਸਮਾਗਮ
ਧੰਨ ਧੰਨ ਸੱਚਖੰਡ ਵਾਸੀ ਸੰਤ ਮਹਾਰਾਜ Sant Baba Waryam Singh Ji ਮਹਾਰਾਜ ਰਤਵਾੜਾ ਸਾਹਿਬ ਵਾਲੇ ਬ੍ਰਹਮ ਗਿਆਨੀ ਮਹਾਂਪੁਰਖਾਂ ਦੀ ਮਿੱਠੀ ਅਤੇ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਧੰਨ ਧੰਨ ਸੱਚਖੰਡ ਵਾਸੀ ਸੰਤ ਮਾਤਾ ਮਾਤਾ ਰਣਜੀਤ ਕੌਰ ਜੀਆਂ ਦੀ ਮਿੱਠੀ ਅਤੇ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ, ਜਿਹੜੇ ਆਪਣੇ ਸਾਰਿਆਂ ਦੇ ਬੀਜੀ ਸਨ, ਜਿੱਥੇ ਉਹਨਾਂ ਦੀ ਯਾਦ ਨੂੰ ਸਮਰਪਿਤ ਹੈ ਇਹ ਮਹਾਨ ਸਮਾਗਮ, ਉੱਥੇ ਮਹਾਨ ਸ਼ਹੀਦ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਦਿਹਾੜਾ ਹੈ, ਜਿਹਨੂੰ ਅਰਧ ਸ਼ਤਾਬਦੀ ਦਾ ਕਥਨ ਕੀਤਾ ਗਿਆ, ਉਹਨਾਂ ਸਮਾਗਮਾਂ ਨੂੰ ਮੁੱਖ ਰੱਖਦਿਆਂ ਹੋਇਆਂ ਭਾਈ ਇਹ ਮਹਾਨ ਕੁੰਭ ਰਚਿਆ ਮੌਜੂਦਾ ਮਹਾਂਪੁਰਖਾਂ ਨੇ। ਅੱਜ ਦੇ ਦਿਨ ਆਪਣੇ ਪਰਮ ਪਿਆਰੇ ਮਹਾਂਪੁਰਖ ਆਪਣੇ ਨਿਜ ਧਾਮ ਨੂੰ ਗਏ ਸਨ। ਮੈਂ ਬੈਠਾ ਉੱਥੇ ਸੋਚ ਰਿਹਾ ਸੀ, ਜਿੱਦਣ ਮਹਾਰਾਜ ਜੀ ਨਿਜ ਧਾਮ ਨੂੰ ਗਏ, ਇੱਕ ਹੁਸ਼ਿਆਰਪੁਰ ਕੋਲ ਦੇ ਕੋਲ ਪਿੰਡ ਹਰਿਆਣਾ ਪਿੰਡ ਹੈ, ਉੱਥੇ ਸ਼੍ਰੀਮਾਨ ਮਹਾਰਾਜ ਜੀਆਂ ਨੇ ਜਿਹੜੇ ਦਾਸ ਦੇ ਗੁਰਦੇਵ ਸਨ ਰਾੜਾ ਸਾਹਿਬ ਲੰਗਰ ਵਾਲੇ, ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਜੀ ਰਾੜਾ ਸਾਹਿਬ ਲੰਗਰ ਵਾਲੇ ਸ਼੍ਰੀਮਾਨ ਮਹਾਰਾਜ ਪੂਰਨ ਬ੍ਰਹਮ ਗਿਆਨੀ ਮਹਾਂਪੁਰਖ, ਉਹਨਾਂ ਨੇ ਦਾਸ ਦੀ ਡਿਊਟੀ ਲਗਾ ਕੇ ਭੇਜਿਆ। ਅੱਜ ਦੇ ਦਿਨ ਉੱਥੋਂ ਮੈਂ ਆਇਆ, ਜਦੋਂ ਰਾੜਾ ਸਾਹਿਬ ਬਾਬਾ ਅਮਰ ਸਿੰਘ ਜੀਆਂ ਦੇ ਕੋਲ ਮੈਂ ਬੈਠਾ, ਉੱਤੇ ਬਾਬਾ ਭਜਨ ਸਿੰਘ ਜੀ ਮਹਾਂਪੁਰਖ ਬੈਠੇ, ਬੜੇ ਉਦਾਸ ਉਹਨਾਂ ਦੇ ਚਿਹਰੇ। ਮੈਂ ਚਿਹਰੇ ਦੇਖ ਕੇ ਪੁੱਛਿਆ ਵੀ ਕੀ ਗੱਲ ਹੋ ਗਈ? ਕਹਿੰਦੇ ਰਤਵਾੜਾ ਸਾਹਿਬ ਵਾਲੇ ਮਹਾਰਾਜ ਜੀ ਆਪਣੇ ਨਿਜ ਧਾਮ ਨੂੰ ਚਲੇ ਗਏ। ਮੈਂ ਉਹਨਾਂ ਦੇ ਉੱਤੋਂ ਚੁਬਾਰੇ ਤੋਂ ਥੱਲੇ ਉਤਰਿਆ, ਥੱਲੇ ਬਾਬਾ ਮੋਹਨ ਸਿੰਘ ਜੀ ਜਿਹੜੇ ਮੋਹਾਲੀ ਰਹਿੰਦੇ ਆ, ਇਹ ਮੁਕੰਦਪੁਰ ਰਹਿੰਦੇ ਸੀ, ਦਿਨੇ ਆ ਕੇ ਸ਼੍ਰੀਮਾਨ ਮਹਾਰਾਜ ਜੀ ਦੇ ਕੋਲ ਸੇਵਾ ਕਰਿਆ ਕਰਦੇ, ਥੱਲੇ ਉਹ ਖੜੇ, ਉਹ ਬੜੇ ਉਦਾਸ, ਕਹਿੰਦੇ ਆਪਾਂ ਰਤਵਾੜਾ ਸਾਹਿਬ ਨੂੰ ਚੱਲੀਏ। ਇਸ ਵਕਤ ਅਸੀਂ ਉੱਥੋਂ ਰਾੜਾ ਸਾਹਿਬ ਤੋਂ ਆਏ ਆਪਣੇ ਪਰਮ ਪਿਆਰੇ ਮਹਾਂਪੁਰਖਾਂ ਦੇ ਦਰਸ਼ਨ ਕਰਨ ਵਾਸਤੇ, ਕਿਉਂਕਿ ਉਹ ਉਹ ਮਹਾਂਪੁਰਖ ਸਨ ਜਿਹੜੇ ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਸੀ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਇਹ ਸ਼ਬਦ ਉਹਨਾਂ ਉੱਤੇ ਢੁਕਦੇ ਆ। ਆਪਾਂ ਬ੍ਰਹਮ ਗਿਆਨੀ ਤਾਂ ਸਾਧ ਸੰਗਤ ਜੀ ਬਹੁਤੇ ਮਹਾਂਪੁਰਖਾਂ ਨੂੰ ਕਹਿ ਦਿੰਦੇ ਆ, ਵੈਸੇ ਤਾਂ ਸਾਰੇ ਸਤਿਕਾਰਯੋਗ ਨੇ ਜਿਹੜੇ ਰੱਬ ਦਾ ਨਾਮ ਲੈਂਦੇ ਨੇ, ਲੇਕਿਨ ਭਾਈ ਸਾਹਿਬ ਭਾਈ ਗੁਰਦਾਸ ਜੀਆਂ ਨੂੰ ਪੁੱਛਿਆ ਗਿਆ, ਭਾਈ ਸਾਹਿਬ ਜੀ ਬ੍ਰਹਮ ਗਿਆਨ ਕਿਹਨਾਂ ਨੂੰ ਪ੍ਰਾਪਤ ਹੁੰਦਾ ਹੈ ਜਾਂ ਬ੍ਰਹਮ ਗਿਆਨੀ ਮਹਾਂਪੁਰਖ ਕਿਹੜੇ ਹੁੰਦੇ ਨੇ?
ਉਹ ਹੁਣ ਦੱਸਦੇ ਨੇ, ਕਹਿੰਦੇ ਬ੍ਰਹਮ ਗਿਆਨੀ ਉਹ ਹੁੰਦੇ ਨੇ ਜਿਹੜੇ ਆਪਣੇ ਪਰਮ ਪਿਆਰੇ ਮਹਾਂਪੁਰਖਾਂ ਦੇ ਨਿਯਮਾਂ ਅਨੁਸਾਰ ਦਰਸ਼ਨ ਕਰਦੇ ਨੇ। ਸਾਧੂ ਸੰਗ ਦਰਸ਼ਨ ਕੋ ਹੈ ਨਿਤ ਨੇਮ ਜਾਂ ਕੋ, ਸੋਈ ਸਮਦਰਸ਼ ਸੋਈ ਧਿਆਨੀ ਹੈ। ਕਹਿੰਦੇ ਜਿਹੜੇ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਐ ਨਿਯਮ ਅਨੁਸਾਰ, ਉਹਨਾਂ ਦੇ ਬਚਨਾਂ ਤੇ ਪਹਿਰਾ ਦਿੰਦੇ ਐ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ ਦੇ ਮਹਾਂਵਾਕਾਂ ਅਨੁਸਾਰ। ਦੂਸਰੀ ਪੰਕਤੀ ਵਿੱਚ ਭਾਈ ਸਾਹਿਬ ਜੀ ਬਚਨ ਕਰਦੇ ਨੇ, ਸ਼ਬਦ ਵਿਵੇਕ ਏਕ ਟੇਕ ਜਾਂ ਕੈ ਮਨ ਵਸੈ। ਆਪਣੇ ਰਤਵਾੜਾ ਸਾਹਿਬ ਵਾਲੇ ਮਹਾਰਾਜ ਜੀਆਂ ਦੀ ਕੈਸੀ ਵਿਵੇਕ ਬੁੱਧੀ ਸੀ, ਬਚਪਨ ਦੇ ਵਿੱਚ ਜਦੋਂ ਪੜ੍ਹਾਈ ਕਰਦੇ ਤਮਾਕੂ ਸ਼ਬਦ ਆਇਆ ਪ੍ਰਾਇਮਰੀ ਦੇ ਵਿੱਚ ਪੜ੍ਹਦਿਆਂ ਹੋਇਆਂ, ਮਹਾਰਾਜ ਜੀਆਂ ਨੇ ਉਹ ਸ਼ਬਦ ਨਾ ਲਿਖਿਆ, ਜਿਹੜਾ ਟੀਚਰ ਸੀ ਉਹਨੇ ਜ਼ੋਰ ਲਾ ਲਿਆ। ਐਸੀ ਵਿਵੇਕ ਬੁੱਧੀ ਸੀ ਰਤਵਾੜਾ ਸਾਹਿਬ ਵਾਲੇ ਮਹਾਰਾਜ ਜੀਆਂ ਦੀ। ਸ਼ਬਦ ਵਿਵੇਕ ਇੱਕ ਟੇਕ ਜਾਂ ਕੈ ਮਨ ਵਸੈ। ਕਹਿੰਦੇ ਜਿਨ੍ਹਾਂ ਦੀ ਟੇਕ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਹੁੰਦੀ ਹੈ, ਕਹਿੰਦੇ ਐਸੇ ਮਹਾਂਪੁਰਖਾਂ ਨੂੰ ਬ੍ਰਹਮ ਦਾ ਗਿਆਨ ਹੁੰਦਾ ਹੈ। ਮਾਨ ਗੁਰ ਗਿਆਨੀ ਸੋਈ ਬ੍ਰਹਮ ਗਿਆਨੀ ਹੈ, ਉਹ ਬ੍ਰਹਮ ਗਿਆਨੀ ਮਹਾਂਪੁਰਖ ਹੁੰਦੇ ਨੇ। ਕਵੀ ਨਾਥਦਾਸ ਜੀ ਬੈਠੇ, ਉਹਨਾਂ ਦਾ ਇੱਕ ਨਰੋਤਮਪੁਰੀ ਗੁਰ ਭਰਾ ਜਿਹੜਾ ਮਹਾਂਪੁਰਖਾਂ ਦੇ ਕੋਲੋਂ ਕਿਸੇ ਕਾਰਨ ਕਰਕੇ ਚਲਿਆ ਗਿਆ, ਪੰਜ ਸੌ ਮਹਾਤਮਾ ਦੀ ਮੰਡਲੀ ਵਿੱਚ ਚਲਿਆ ਗਿਆ। ਸਾਧ ਸੰਗਤ ਜੀ ਜਾ ਕੇ ਪੁੱਛਿਆ ਵੀ ਤੁਹਾਡੇ ਮਹਾਮੰਡਲੇਸ਼ਵਰ ਮੁਖੀ ਮਹਾਂਪੁਰਖ ਕਿਹੜੇ ਨੇ? ਕਹਿੰਦੇ ਜੀ ਆਓ ਬੈਠੇ ਆ। ਉਹਨਾਂ ਨੂੰ ਕਹਿੰਦਾ ਜੀ ਮੈਂ ਪਰਮੇਸ਼ਰ ਨੂੰ ਮਿਲਣਾ ਹੈ, ਆਪ ਜੀ ਕਿਰਪਾ ਕਰਕੇ ਪਰਮੇਸ਼ਰ ਦਾ ਮਿਲਾਪ ਕਰਾ ਦਿਓ, ਕਿਉਂਕਿ ਮੈਨੂੰ ਪ੍ਰਭੂ ਦੇ ਮਿਲਾਪ ਦਾ ਸ਼ੌਂਕ ਹੈ। ਇੱਕ ਮਹਾਤਮਾ ਦੇ ਬਚਨ ਨੇ, ਸੰਤ ਮਿਲਿਆ ਤੇ ਮੈਂ ਮਿਲ ਜਾਵਾਂ। ਅਕਾਲ ਪੁਰਖ ਵਾਹਿਗੁਰੂ ਜੀ ਕਹਿੰਦੇ ਨੇ, ਸੰਤ ਨਾ ਮੇਤੋਂ ਨਿਆਰੇ, ਸੰਤਾਂ ਬਾਝੋਂ ਮੈਂ ਨਾ ਮਿਲਦਾ, ਕੋਈ ਲੱਖ ਯਤਨ ਕਰ ਡਾਰੇ। ਕਹਿੰਦੇ ਮਹਾਂਪੁਰਖਾਂ ਤੋਂ ਮਿਲਾ ਬਿਨਾਂ ਅਕਾਲ ਪੁਰਖ ਵਾਹਿਗੁਰੂ ਜੀ ਕਹਿੰਦੇ ਮੈਂ ਮਿਲਦਾ ਨਹੀਂ। ਹੁਣ ਨਰੋਤਮਪੁਰੀ ਜੀ ਕਹਿੰਦੇ ਮੈਨੂੰ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦਾ ਸ਼ੌਂਕ ਹੈ। ਮਹਾਤਮਾ ਕਹਿੰਦੇ ਭਾਗਾਂ ਵਾਲਾ, ਕਹਿੰਦੇ ਆਪ ਜੀ ਮਿਲਾ ਸਕਦੇ ਹੋ? ਕਹਿੰਦੇ ਹਾਂ। ਪਰ ਉਹਨਾਂ ਦੇ ਪ੍ਰਵਚਨਾਂ ਵਿੱਚੋਂ ਹਉਮੈ ਦੀ ਬੋ ਆਈ। ਉਹ ਕਹਿੰਦੇ ਮੈਂ ਹੀ ਪੂਰਾ ਸਾਦੇ ਅਧੂਰੇ ਨੇ। ਪੂਰਨ ਮਹਾਤਮਾ ਦੀ ਸੰਗਤ ਕੀਤੀ ਸੀ, ਇੰਨਾ ਗਿਆਨ ਸੀ। ਪੂਰਨ ਮਹਾਤਮਾ ਦੀ ਸੰਗਤ ਤੋਂ ਬਿਨਾਂ ਸਾਧ ਸੰਗਤ ਜੀ ਗਿਆਨ ਹੋ ਨਹੀਂ ਸਕਦਾ।
ਤਸੱਲੀ ਨਾ ਹੋਈ, ਦੂਸਰੇ ਕੋਲ ਗਿਆ, ਉਹ ਕਹਿੰਦਾ ਮੈਂ ਪੂਰਾ। ਵਾਰੀ ਵਾਰੀ ਸਾਰਿਆਂ ਕੋਲ ਗਿਆ। ਜਦੋਂ ਸਾਰੇ ਕਹਿੰਦੇ ਸਭ ਕਹਤੇ ਹੈ ਪਾਇਆ, ਘਟ ਨਾ ਕਿਨੀ ਕਹਾਇਆ। ਉਦਾਸ ਹੋ ਗਿਆ ਗੁਰਮੁਖੋ ਨਰੋਤਮਪੁਰੀ। ਆਪਣੇ ਪਰਮ ਪਿਆਰੇ ਗੁਰ ਭਰਾ ਕਵੀ ਨਾਦਾਸ ਨੂੰ ਪੱਤਰਕਾ ਲਿਖੀ, ਐ ਕਵੀ ਜੀ, ਤੁਸੀਂ ਮਹਾਨ ਵਿਦਵਾਨ ਹੋ, ਬ੍ਰਹਮ ਗਿਆਨੀ ਮਹਾਂਪੁਰਖਾਂ ਦੇ ਕੋਲ ਰਹਿੰਦੇ ਹੋ, ਕਿਰਪਾ ਕਰਕੇ ਬ੍ਰਹਮ ਗਿਆਨੀ ਮਹਾਤਮਾ, ਪੂਰਨ ਮਹਾਤਮਾ ਦੇ ਲੱਛਣ ਦੱਸੋ, ਤਾਂ ਜੋ ਮੈਂ ਚਰਨਾਂ ਦੇ ਨਾਲ ਜੁੜ ਕੇ ਆਪਣੇ ਜੀਵਨ ਦੇ ਲਕਸ਼ ਨੂੰ ਸੰਪੂਰਨ ਕਰ ਸਕਾਂ, ਪ੍ਰਭੂ ਪ੍ਰਾਪਤੀ ਹੋ ਸਕੇ। ਹੁਣ ਕਵੀ ਜੀਆਂ ਨੇ ਲਿਖਦਿਆਂ ਲਿਖਦਿਆਂ ਇੱਕ ਪੁਸਤਕ ਲਿਖ ਦਿੱਤੀ, ਲੇਕਿਨ ਫੇਰ ਵੀ ਉਹਨਾਂ ਨੇ ਬਚਨ ਕੀਤੇ ਜਿੱਤ ਖੱਟ ਗੁਣ, ਜਿਹਦੇ ਵਿੱਚ ਛੇ ਗੁਣ ਪਾਏ ਜਾਂਦੇ ਹੁਣ ਕਹਿੰਦੇ ਉਹ ਬ੍ਰਹਮ ਗਿਆਨੀ ਮਹਾਤਮਾ ਹੁੰਦਾ। ਜਿਤ ਖੱਟ ਗੁਣ ਧ੍ਰਿਤ ਮਾਨ ਕਾਵ ਮਾਨ ਦੇ ਆਪ ਮਾਨ। ਕਹਿੰਦੇ ਸਭ ਤੋਂ ਪਹਿਲਾ ਗੁਣ ਦਾ ਮਹਾਂਪੁਰਖਾਂ ਦੇ ਵਿੱਚ ਮਹਾਂਪੁਰਖ ਧੀਰਜਵਾਨ ਹੁੰਦੇ ਨੇ। ਦੂਸਰਾ ਗੁਣ ਹੁੰਦਾ ਹੈ ਆਪਣੇ ਪ੍ਰਵਚਨਾਂ ਦੁਆਰਾ ਸੰਗਤ ਨੂੰ ਗੁਰੂ ਅਤੇ ਪਰਮੇਸ਼ਰ ਦੇ ਨਾਲ ਉਹ ਜੋੜਨ ਜਾਣਦਾ ਜਾਣਦੇ ਹੁੰਦੇ ਨੇ। ਉਹਨਾਂ ਦੀ ਰਸਨਾ ਤੇ ਪਰਮੇਸ਼ਰ ਦਾ ਵਾਸਾ ਹੁੰਦਾ, ਵਿਸਥਾਰ ਕਰਨ ਦਾ ਸਮਾਂ ਨਹੀਂ। ਚੰਦ ਸਮਾਂ ਰਹਿ ਗਿਆ, ਆਪਣੇ ਸਮੇਂ 'ਚ ਰਹਿੰਦਿਆਂ ਹੋਇਆਂ ਦਾਸ ਨੇ ਸਮਾਪਤੀ ਕਰਨੀ ਹੈ। ਰਾੜਾ ਸਾਹਿਬ ਦੀ ਪ੍ਰਥਾ ਮਰਜ਼ਾਦਾ ਵੀ ਇਹੀ ਹੈ। ਤੀਸਰਾ ਗੁਣ ਹੈ ਮਾਨ ਦਾ ਆਪ ਮਾਨ, ਆਪਣੇ ਆਪ ਨੂੰ ਨੀਵਿਆਂ ਰੱਖ ਕੇ, ਨਿਮਾਣੇ ਰੱਖ ਕੇ ਦੂਸਰਿਆਂ ਨੂੰ ਮਾਣ ਬਖਸ਼ਦੇ ਨੇ ਮਹਾਂਪੁਰਖ। ਅਗਲੀ ਪੰਕਤੀ ਵਿੱਚ ਕਵੀ ਜੀ ਬਚਨ ਕਰਦੇ ਨੇ ਬ੍ਰਹਮ ਗਿਆਨੀ ਮਹਾਂਪੁਰਖਾਂ ਦੇ ਲੱਛਣਾਂ ਦੇ। ਸਤ ਪ੍ਰੀਤ ਅਨੀਤ ਗਤ ਕਰੁਣਾ ਸ਼ੀਲ ਨਿਧਾਨ। ਕਹਿੰਦੇ ਜਿਹੜੇ ਮਹਾਂਪੁਰਖ ਹੁੰਦੇ ਨੇ ਉਹ ਸੱਚ ਦੇ ਨਾਲ ਪਿਆਰ ਕਰਦੇ ਨੇ, ਝੂਠ ਉਹਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਹੁੰਦਾ। ਇਹ ਚੌਥਾ ਗੁਣ ਹੁੰਦਾ ਮਹਾਂਪੁਰਖਾਂ ਦੇ ਪਵਿੱਤਰ ਜੀਵਨ ਦੇ ਵਿੱਚ। ਪੰਜਵਾਂ ਗੁਣ ਅਨੀਤ ਗਤ, ਚੰਚਲ ਮੱਤ ਨੂੰ ਮਹਾਂਪੁਰਖਾਂ ਨੇ ਉੱਕਿਆਂ ਹੀ ਤਿਆਗਿਆ ਹੁੰਦਾ। ਬੜੇ ਗੰਭੀਰ ਹੁੰਦੇ ਨੇ ਆਪਣੇ ਮਹਾਰਾਜ ਜੀ, ਬੜੇ ਗੰਭੀਰ ਸੀ, ਹੁਣ ਵਾਲੇ ਵੀ ਗੰਭੀਰ ਨੇ, ਚੁੱਪ ਰਹਿੰਦੇ ਆ, ਆਪਣੀ ਮੌਜ ਅਨੁਸਾਰ ਬੋਲਦੇ ਆ। ਵੈਸੇ ਤਾਂ ਸਾਰੇ ਸਾਧ ਸੰਗਤ ਜੀ, ਜਿੱਥੇ ਧੰਨ ਧੰਨ ਬਾਬਾ ਲਖਵੀਰ ਸਿੰਘ ਮਹਾਰਾਜ ਜੀ ਬੜੇ ਗੰਭੀਰ ਨੇ, ਉੱਥੇ ਧੰਨ ਧੰਨ ਬਾਬਾ ਹਰਪਾਲ ਸਿੰਘ ਜੀ ਬੜੇ ਗੰਭੀਰ ਨੇ, ਧੰਨ ਧੰਨ ਬਾਬਾ ਕਰਨੈਲ ਸਿੰਘ ਜੀ ਜਿਹੜੇ ਲੰਗਰ ਦੀਆਂ ਸੇਵਾਵਾਂ ਨਿਭਾ ਰਹੇ ਨੇ, ਜਿਨ੍ਹਾਂ ਦੀ ਮਹਾਨ ਸੇਵਾ ਹੈ, ਮੈਂ ਬਚਪਨ ਤੋਂ ਦੇਖੀ ਹੈ ਇਹਨਾਂ ਦੀ ਕੋਲ ਰਹਿ ਕੇ ਸੇਵਾ। ਮਹਾਂਪੁਰਖ ਗੰਭੀਰ ਹੁੰਦੇ ਨੇ ਸਾਧ ਸੰਗਤ ਜੀ, ਚੰਚਲ ਮੱਤ ਨੂੰ ਉੱਕਿਆਂ ਤਿਆਗਿਆ ਹੁੰਦਾ ਹੈ, ਪੰਜਵਾਂ ਗੁਣ ਹੁੰਦਾ ਹੈ। ਛੇਵਾਂ ਤੇ ਲਾਸਟ ਗੁਣ ਕਰੁਣਾ ਸ਼ੀਲ ਨਿਧਾਨ, ਦਇਆ ਦਾ ਸਮੁੰਦਰ ਮਹਾਂਪੁਰਖਾਂ ਦੇ ਹਿਰਦੇ ਵਿੱਚ ਠਾਠਾ ਮਾਰਿਆ ਕਰਦਾ ਹੈ।
ਐਸੇ ਮਹਾਤਮਾ ਦਾ ਮਿਲਾਪ ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਪੰਚਮ ਪਾਤਸ਼ਾਹ ਮਹਾਰਾਜ ਜੀ ਐਸੇ ਬਚਨ ਦੱਸਦੇ ਨੇ, ਐਸੇ ਮਹਾਤਮਾ ਦੇ ਦਰਸ਼ਨਾਂ ਦਾ ਮਿਲਾਪ। ਕੋਈ ਪੂਰਬਲਾ ਕਰਮ ਸੀ ਮੇਰਾ, ਮੇਲਾ ਹੋ ਗਿਆ ਸਾਧੂਆਂ ਦਾ। ਕੋਈ ਪੂਰਬਲਾ ਕਰਮ ਸੀ ਮੇਰਾ, ਮੇਲਾ ਹੋ ਗਿਆ ਸਾਧੂਆਂ ਦਾ। ਇਹਦਾ ਪੰਚਮ ਪਾਤਸ਼ਾਹ ਮਹਾਰਾਜ ਜੀ ਕਰਮਾਂ ਦੀ ਗਤੀ ਦੱਸਦੇ ਆ ਵੀ ਅੱਛੇ ਪਾਸੇ ਹੁੰਦੀ ਹੈ ਜਦੋਂ ਕਿਸੇ ਮਹਾਤਮਾ ਦਾ, ਪੂਰਨ ਮਹਾਤਮਾ ਦਾ ਮਿਲਾਪ ਹੁੰਦਾ ਹੈ। ਪੁੱਛਿਆ ਗਿਆ, ਪਾਤਸ਼ਾਹ ਜਦੋਂ ਪੂਰਨ ਮਹਾਂਪੁਰਖਾਂ ਦਾ ਵਿਛੋੜਾ ਪੈਂਦਾ ਫਿਰ ਪੰਚਮ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਮਾੜੇ ਕਰਮਾਂ ਨੇ ਵਿਛੋੜਾ ਪਾਇਆ ਜੀ, ਮਾੜਿਆਂ ਕਰਮਾਂ ਨੇ, ਮਾੜੇ ਕਰਮਾਂ ਨੇ ਵਿਛੋੜਾ ਪਾਇਆ ਜੀ, ਮਾੜਿਆਂ ਕਰਮਾਂ ਨੇ ਪਾਇਆ ਜੀ, ਮਾੜਿਆਂ ਕਰਮਾਂ ਨੇ। ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ।
ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ।
ਕਰ ਕਿਰਪਾ ਮੈਨੂੰ ਰਾਮ ਪਿਆਰਿਆ, ਮਾੜਿਆਂ ਕਰਮਾਂ ਨੇ, ਮਾੜੇ ਕਰਮਾਂ ਨੇ ਵਿਛੋੜਾ ਪਾਇਆ ਜੀ, ਮਾੜਿਆਂ ਕਰਮਾਂ ਨੇ।
ਮਾੜੇ ਕਰਮਾਂ ਨੇ ਵਿਛੋੜਾ ਪਾ ਲਿਆ ਜੀ, ਮਾੜੇ ਕਰਮਾਂ ਨੇ, ਮਾੜੇ ਕਰਮਾਂ ਨੇ ਵਿਛੋੜਾ ਪਾ ਲਿਆ ਜੀ, ਮਾੜੇ ਕਰਮਾਂ ਨੇ।